ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਪਹਿਲਾਂ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਹੈ ਜੀ ਦੇਵਗਨ ਫੈਮਿਲੀ ਦੀ ਵੀਡੀਓ ਤੇ ਮਿਸਟਰ ਐਂਡ ਮਿਸਿਸ ਹੁੰਜਨ the. Mr and Mrs ਹੁੰਜਨ ਜੀ ਆਪਾਂ ਕਿਹਨੂੰ ਕਹਿ ਰਹੇ ਹਾਂ? ਜੋ ਨਵੀ ਤੇ ਗੁਰੀ ਦੇਵਗਨ ਫੈਮਿਲੀ ਦੇ ਨਾਲ ਵੀਡੀਓਜ਼ ਦੇ ਵਿੱਚ ਕੰਮ ਕਰਦੇ ਆ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਦੇਵਗਨ ਫੈਮਿਲੀ ਨੇ ਇੱਕ ਵੀਡੀਓ ਪਾਈ ਸੀ।
ਭੈਣ ਤੇ ਗੁਰੀ ਵੀਰ ਦੇ ਘਰ ਬੇਬੀ ਆਉਣ ਵਾਲਾ ਵਾ, ਇਸ ਕਰਕੇ ਨਵੀਂ ਭੈਣ ਵੀਡੀਓਜ਼ ਦੇ ਵਿੱਚ ਨਹੀਂ ਆਉਣਗੇ ਕਿਉਂਕਿ ਉਹਨਾਂ ਨੂੰ ਕੁਝ ਟਾਈਮ ਲਈ ਰੈਸਟ ਤੇ ਭੇਜਿਆ ਹੋਇਆ ਹੈ, ਹਨਾ। ਇਹ ਟਾਈਮ ਲਾਈਫ ਦੇ ਵਿੱਚ ਆਉਣਾ, ਹਨਾ, ਬਹੁਤ ਹੀ ਵੱਡੀ ਗੱਲ ਹੁੰਦੀ ਹੈ, ਹਨਾ। ਇਹ ਮੂਮੈਂਟ ਹਰ ਕੋਈ ਇੰਜੋਏ ਕਰਨਾ ਚਾਹੁੰਦਾ ਵਾ ਤੇ ਜੇ ਆਪਾਂ ਕਹੀਏ ਕੰਮ ਨਾਲ, ਹਨਾ, ਫਿਰ ਉਹ ਸਟ੍ਰੈਸ ਜਿਹਾ ਹੋ ਜਾਂਦਾ ਵਾ। ਤੇ ਇਸ ਟਾਈਮ ਨੂੰ ਉਹਨਾਂ ਨੇ ਉਸ ਨੂੰ ਛੁੱਟੀ ਦੇ ਦਿੱਤੀ ਹੈ ਕਿ ਤੂੰ ਇੰਜੋਏ ਕਰੋ ਤੁਸੀਂ ਇਹ ਪਲ, ਹਨਾ। ਤੇ ਉਹ ਵੀਡੀਓਜ਼ ਦੇ ਵਿੱਚ ਆਉਣਗੇ, ਪਰ ਆਪਣੀ ਮਰਜ਼ੀ ਦੇ ਨਾਲ, ਜਦੋਂ ਕੰਫਰਟੇਬਲ ਹੋਣਗੇ ਉਹ ਵੀਡੀਓਜ਼ ਦੇ ਵਿੱਚ ਆਇਆ ਕਰਨਗੇ। ਤੇ ਬੇਬੀ ਹੋਣ ਤੋਂ ਬਾਅਦ ਵੀ ਉਹ ਇਦਾਂ ਹੀ ਵੀਡੀਓਜ਼ ਦੇ ਵਿੱਚ ਕੰਮ ਕਰਨਗੇ, ਹਨਾ, ਜਿਵੇਂ ਆਪਾਂ ਲਗਾਤਾਰ ਵੀਡੀਓਜ਼ ਦੇਖ ਹੀ ਰਹੇ ਹਾਂ ਉਹਨਾਂ ਦੀਆਂ, ਹਨਾ। ਤੇ ਫਿਰ ਉਹਨਾਂ ਨੇ ਉਸ ਤੋਂ ਬਾਅਦ baby shower ਕੀਤਾ ਵਾ Mr and Mrs ਹੁੰਜਨ ਤੇ ਉਹਨਾਂ ਦੀਆਂ ਵੀਡੀਓਜ਼ ਵੀ ਪਾਈਆਂ ਹੋਈਆਂ ਵਾ। ਬੇਬੀ ਸ਼ਾਵਰ ਵੀ ਉਹਨਾਂ ਨੇ ਇੱਕ ਡਿਫਰੈਂਸ ਤਰੀਕੇ ਦੇ ਨਾਲ ਕੀਤਾ ਵਾ, ਹਨਾ, ਜੋ ਮੈਂ ਆਪਣੀ ਲਾਈਫ ਦੇ ਵਿੱਚ ਕਦੇ ਨਹੀਂ ਦੇਖਿਆ ਵਾ, ਹਨਾ। ਕਿਉਂ ਉਹ ਹਰ ਇੱਕ ਮੂਮੈਂਟ ਨੂੰ ਕੈਪਚਰ ਕਰ ਰਹੇ ਆ ਮਿਸਟਰ ਐਂਡ ਮਿਸਿਸ ਹੁੰਜਨ, ਨਵੀ ਤੇ ਗੁਰੀ, ਹਨਾ। ਇਸ ਉਹਨਾਂ ਨੇ ਬੇਬੀ ਸ਼ਾਵਰ ਵੀ ਕੀਤਾ ਵਾ। ਸਪੈਸ਼ਲੀ ਨਵੀ ਨੇ ਗੁਰੀ ਲਈ ਸਰਪ੍ਰਾਈਜ਼ ਹੀ ਰੱਖਿਆ ਸੀ ਇਹ, ਹਨਾ। ਕਿੰਨਾ ਵਧੀਆ ਲੱਗਦਾ ਇਦਾਂ ਦੇ ਮੂਮੈਂਟ ਜਦੋਂ ਆਪਣੇ ਸਾਹਮਣੇ ਜਿਉਂਦੇ ਆ, ਦੇਖਣ ਨੂੰ ਕਿੰਨਾ ਦਿਲ ਕਰਦਾ, ਹਨਾ। ਉਸ ਟਾਈਮ ਉਹਨਾਂ ਨੇ ਇੱਕ ਡਿਫਰੈਂਸ ਤਰੀਕੇ ਨਾਲ ਸਾਰੇ ਫੈਮਿਲੀ ਮੈਂਬਰ ਨੂੰ, ਜਿਹੜੇ ਹੋਣ ਵਾਲੇ ਬੇਬੀ ਦਾ ਕੁਛ ਨਾ ਕੁਛ ਲੱਗਦੇ ਆ, ਉਹਨਾਂ ਸਾਰਿਆਂ ਨੂੰ ਹੀ ਪੁੱਛਿਆ ਸੀ ਉਹਨਾਂ ਨੇ ਵੀ ਤੁਹਾਨੂੰ ਕੀ ਚਾਹੀਦਾ। ਜਿਵੇਂ ਉਸਦੇ ਮੰਮੀ ਡੈਡੀ ਸੀਗੇ ਨਵੀ ਦੇ, ਤੁਹਾਨੂੰ ਦੋਹਤਾ ਚਾਹੀਦਾ, ਦੋਹਤੀ ਚਾਹੀਦੀ ਹੈ, ਸਾਰਿਆਂ ਨੇ ਉਹਨਾਂ ਨੇ ਕੈਪਚਰ ਕੀਤੇ ਆ, ਹਨਾ। ਇੱਕ ਵੀਡੀਓ ਆਪਣੇ ਸਾਹਮਣੇ ਵੀ ਆਈ ਆ। ਤੇ ਆਪਾਂ ਤੁਹਾਨੂੰ ਉਹਨਾਂ ਨੇ ਬੇਬੀ ਸ਼ਾਵਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਵਾ। ਉੱਥੇ ਪੂਰੀ ਦੇਵਗਨ ਫੈਮਿਲੀ ਗਈ ਆ, ਉਹਨਾਂ ਨੇ ਵੀ ਬਹੁਤ ਇੰਜੋਏ ਕੀਤਾ। ਤੇ ਬਹੁਤ ਸਾਰੇ ਜਾਣੇ ਲੋਕਾਂ ਦੇ ਮੈਂ ਸਵਾਲ ਸੀਗੇ ਕਿ ਨਵੀ ਗੁਰੀ ਦਾ ਦੇਵਗਨ ਫੈਮਿਲੀ ਦੇ ਨਾਲ ਕੀ ਰਿਸ਼ਤਾ ਵਾ। ਆਪਾਂ ਤੁਹਾਨੂੰ ਦੱਸ ਦਈਏ, ਜੇ ਆਪਾਂ ਗੁਰੀ ਦੀ ਸਾਈਡ ਤੋਂ ਗੱਲ ਕਰੀਏ, ਗੁਰੀ ਐਜ਼ ਏ ਫਰੈਂਡ ਆ ਅਮਰ ਦੇਵਗਨ ਦਾ, ਅਮਰ। ਜੇ ਆਪਾਂ ਨਵੀ ਦੀ ਸਾਈਡ ਤੋਂ ਗੱਲ ਕਰੀਏ, ਨਵੀ ਦੀ ਆਪਸ ਵਿੱਚ ਕਜ਼ਨ ਹੀ ਆ ਇਹ, ਮਤਲਬ ਕਿ ਉਹਨਾਂ ਦੀ ਭੈਣ ਹੀ ਲੱਗਦੀ ਆ। ਅਮਰ ਤੇ ਦੇਵ ਦੀ ਨਵੀ ਸਿਸਟਰ ਹੀ ਲੱਗਦੀ ਆ ਤੇ ਗੁਰੀ ਪ੍ਰਾਹੁਣਾ ਸਾਹਿਬ ਹੀ ਹੋਏ, ਹਨਾ। ਆਪਾਂ ਤੁਹਾਨੂੰ ਉਹ ਇੱਕ ਐਜ਼ ਏ ਫਰੈਂਡ ਵੀ ਆ ਉਹ, ਹਨਾ, ਤੇ ਰਿਸ਼ਤੇਦਾਰੀ ਵੀ ਆ ਉਹਨਾਂ ਦੀ। ਇਸ ਕਰਕੇ, ਹਨਾ, ਉਹ ਥੋੜਾ ਜਿਹਾ ਜ਼ਿਆਦਾ ਮਤਲਬ ਕਿ, ਪਰ ਉਹਨਾਂ ਨੂੰ ਪਤਾ ਉਹ ਬਿਲਕੁਲ ਹੀ ਸਹੀ ਆ। ਆਪਣੇ ਸਾਹਮਣੇ ਵੀਡੀਓਜ਼ ਲੈ ਕੇ ਆਉਂਦੇ ਆ, ਉਹ ਸਿਰਫ ਵੀਡੀਓਜ਼ ਦੇ ਵਿੱਚ ਹੀ ਇਦਾਂ ਦਾ ਹੁੰਦਾ ਵਾ। ਜੋ ਵੀ ਉਹਨਾਂ ਨੂੰ ਨੈਗੇਟਿਵ ਤੇ ਜਾਂ ਪੋਜ਼ੀਟਿਵ ਉਹਨਾਂ ਨੂੰ ਰੋਲ ਕਰਨੇ ਪੈਂਦੇ, ਉਹ ਸਿਰਫ ਵੀਡੀਓਜ਼ ਦੇ ਵਿੱਚ ਹੀ ਹੁੰਦੇ ਆ, ਹਨਾ। ਉਸ ਤੋਂ ਬਾਅਦ ਕੈਮਰੇ ਤੋਂ ਪਿੱਛੇ ਵਾਲੀ ਆਪਾਂ ਜ਼ਿੰਦਗੀ ਉਹਨਾਂ ਦੀ ਨਹੀਂ ਦੇਖੀ। ਉਹ ਵਲੌਗ ਬਣਾਉਂਦੇ ਵੀ ਹੁੰਦੇ ਆ ਤੇ ਆਪਾਂ ਕੈਮਰੇ ਤੋਂ ਪਿੱਛੇ ਵਾਲੀ ਜ਼ਿੰਦਗੀ ਵੀ ਉਹਨਾਂ ਦੀ ਵੇਖਦੇ ਹੀ ਆ, ਹਨਾ, ਕਿ ਕਿਵੇਂ ਆ ਉਹ।
ਕਿਉਂਕਿ ਉਹ ਫੈਮਿਲੀ ਦਿਖਾਵਾ ਨਹੀਂ ਕਰਦੀ ਹੈ ਨਾ, ਸਾਰਾ ਕੁਛ ਜਿਵੇਂ ਉਹ ਕੈਮਰੇ ਦੇ ਅੱਗੇ ਆ, ਉਵੇਂ ਕੈਮਰੇ ਦੇ ਪਿੱਛੇ ਆ, ਹੈ ਨਾ। ਪਰ ਜਿਹੜੇ ਉਹਨਾਂ ਨੇ ਇੱਦਾਂ ਕਰਨੇ ਹੁੰਦੇ ਆ, ਕੋਈ ਵੀਡੀਓਜ਼ ਬਣਾਉਣੀਆਂ ਹੁੰਦੀਆਂ, ਉਹ ਅਕੋਰਡਿੰਗ ਹੀ ਬਣਾਉਂਦੇ ਹੈਗੇ ਬਹੁਤ।
ਸਾਰੇ ਜਾਣੇ ਨਵੀਂ ਭੈਣ ਤੇ ਗੁਰੀ ਵੀਰ ਜੀ ਨੂੰ ਵਧਾਈਆਂ ਦਿਓ ਹੁਣ ਉਹਨਾਂ ਦੇ ਬੇਬੀ ਆਉਣ ਵਾਲਾ ਵਾ। ਪਰਮਾਤਮਾ ਤੰਦਰੁਸਤ ਰੱਖੇ ਬੇਬੀ ਨੂੰ, ਮਾਂ ਨੂੰ, ਉਹਨਾਂ ਦੀ ਫੈਮਿਲੀ ਨੂੰ ਬਹੁਤ ਤਰੱਕੀਆਂ ਕਰੇ, ਹੈ ਨਾ। ਬੱਚੇ ਤੇ ਮਾਂ ਦੀ ਸਿਹਤ ਵਧੀਆ, ਤੰਦਰੁਸਤੀ ਹੋਰ ਹੋਵੇ ਤੇ ਇੱਦਾਂ ਹੀ ਉਹ ਆਪਣੇ ਲਈ ਵੀਡੀਓਜ਼ ਲੈ ਕੇ ਆਉਂਦੇ ਰਹਿਣ, ਹੈ ਨਾ। ਜਲਦੀ ਤੋਂ ਜਲਦੀ I think ਛੋਟਾ ਬੇਬੀ ਵੀ ਵੀਡੀਓਜ਼ ਦੇ ਵਿੱਚ ਬਹੁਤ ਜਲਦੀ ਹੀ ਆਇਆ ਕਰੇਗਾ, ਹੈ ਨਾ। ਕੋਈ ਨਾ ਕੋਈ ਉਹਨੂੰ ਰੋਲ ਮਿਲਿਆ ਕਰੂਗਾ, ਛੋਟਾ ਬੇਬੀ ਵੀ ਜਲਦੀ ਹੀ ਵੀਡੀਓਜ਼ ਦੇ ਵਿੱਚ ਦਿਖਣ ਨੂੰ ਮਿਲਿਆ ਕਰੂਗਾ ਤੇ ਉਹਨਾਂ ਨੂੰ ਬਹੁਤ ਸਾਰੀਆਂ ਵਿਸ਼ਿਜ਼ ਦਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇ ਮੇਰੇ ਤੋਂ ਕੁਝ ਗਲਤ ਬੋਲਿਆ ਗਿਆ ਹੋਵੇ, ਉਹਦੇ ਲਈ ਮੈਂ ਸੌਰੀ ਚਾਹੁੰਦੀ ਹਾਂ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ।